哪里<的>？好 ਮਾਨਜੋਗੇ ਆਜੀ ਸਾਹਿਬ ਦੇ ਤੇ ਡੀਐਸਪੀ ਰਵਿੰਦਰਪਾਲ ਸਿੰਘ ਦੀ ਹਦਾਇਤਾਂ ਦੇ ਆਪਾਂ ਬਟਾਲੇ ਦੇ ਭੜੇ ਪੁੱਛਾਂ ਦੀ ਤਲਾਸ਼ ਬੰਦ ਚ ਰਵਾਨਾ ਸੀ ਜਿੱਤੇ ਅਨਮੋਗੁਰਾ ਨੇ ਤਲਾਹ ਦਿੱਤੀ ਕਿ ਬਟਾਲਾ ਗ੍ਰਾਮਥੀ ਦੇ ਏਰੀਆ ਚੋ ਇਹ ਹੀਰੋਇਨ ਦੇ ਪੈਸੇ ਤੇ ਹੀਰੋਇਨ ਦੇ ਲਈ 140 60 ਫੁੱਟੀ ਰੋਡ ਸ਼ਾਹਬਾਦ ਲੱਗੇ ਇਕੱਠੇ ਹੋ ਰਹੇ ਨੇ ਤੇ ਉੱਥੇ ਐਕਟਵਾਸ ਮੇਰੇ ਤੇਨਾਂ ਨੂੰ ਐਂ ਫਿਰ ਕਰਕੇ ਤਦੂਆ ਜਾਣਿਆ ਜਿਨ੍ਹਾਂ ਚੋਂ ਇੱਕ ਦਾ ਨਾਮ ਸੇਵਕ ਆ ਦੂਜੇ ਦਾ ਲਬਜੀਤਾ ਇਹ ਸਰਪੰਚ ਹੈ ਪਿੰਡ ਦਾ ਤੇ ਇਹ ਗ੍ਰੰਥਗੜ ਪਿੰਡ ਪਿੰਡ ਹਰ ਦੋਨੇ ਇੱਕੋ ਦੀ ਇਹ ਚੀਜ਼ ਦੀ ਗੱਲ ਨਹੀਂ ਨਹੀਂ ਗ੍ਰੰਥਗੜ ਪਿੰਡ ਤੇ ਇਹ ਦੋਨੇ ਪਿੰਡ ਕੋ ਹਾਂ ਇੱਕੋ ਪਿੰਡ ਸਰ ਕੀ ਗੈਂਗ ਨਾਲ ਲਿੰਕਟ ਹੈ ਇਹ ਜਸ਼ਨ ਆ ਮੁੰਡਾ ਇੱਕ ਗੋਇਦਵਾਲ ਜੇਲ੍ਹ ਦੇ ਵਿੱਚ ਉਹਦੇ ਲਿੰਕ ਦੇ ਵਿੱਚ ਤੇ ਉਹਦੇ ਹਦਾਇਤ ਤੇ ਅੱਗੇ ਹੀਰੋਇਨ ਦਾ ਕੰਮ ਕਰਦੇ ਸਰ ਕੀ ਦੇ ਚੁਕਾ ਤੇ ਇੱਕ ਈਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਅਸੀਂ ਕਰ ਰਹੇ ਹਾਂ ਉਹਦੇ ਕਹਿਣ ਤੇ ਸਰ ਕੀ ਕੀ ਬਰਾਮਤ ਹੋਇਆ ਫਿਰ ਲੱਗਦਾ ਇੰਨਾ ਦੀ ਐਕਟਵਾ ਦੇ ਵਿੱਚੋਂ 481000 ਰੁਪਏ ਡਰੱਗ ਹਨ ਤੇ 100 ਗ੍ਰਾਮ ਹਿਰੋਇਨ ਗ੍ਰਾਮ ਦੋ